ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਪਹੁੰਚ ਗਏ ਖੇਤਾਂ 'ਚ ਜੀ। ਮਿਰਚਾਂ ਕਿੰਨੀਆਂ ਲਾਲ ਹੋ ਗਈਆਂ ਹਨ, ਉਦਣ ਦੀਆਂ ਤੋੜੀਆਂ। ਲਾਲ ਵੀ ਤੋੜਾਂਗੇ, ਹਰੀਆਂ ਵੀ ਤੋੜਾਂਗੇ। ਹਾਂਜੀ, ਇਹ ਹੈ ਸਾਡੇ ਕੰਮ ਧੰਦੇ ਅੱਜ। ਮੌਸਮ ਵਧੀਆ ਵਾ, ਇਸ ਕਰਕੇ ਅਸੀਂ ਫਾਇਦਾ ਉਠਾ ਰਹੇ ਹਾਂ ਮੌਸਮ ਦਾ। ਚਲੋ ਜੀ, ਕਰੀਏ ਸ਼ੁਰੂ। ਬੈਂਗਣ ਵੀ ਬਹੁਤ ਨੇ ਲੱਗੇ ਹੋਏ। ਚਲੋ ਜੀ, ਅਸੀਂ ਕਰਦੇ ਹਾਂ ਸ਼ੁਰੂ ਕੰਮ, ਫਿਰ ਮਿਲਦੇ ਹਾਂ। ਹਾਂਜੀ ਜੀ, ਅਸੀਂ ਤੋੜ ਲਿਆਏ ਆ ਮਿਰਚਾਂ, ਸਭ ਕੁਝ ਸਬਜ਼ੀ ਸੁਬਜ਼ੀ ਤੋੜ ਲਿਆਏ ਆ। ਹਾਂਜੀ, ਆਹ ਵੇਖ ਲਓ ਜੀ, ਹੁਣ ਅਸੀਂ ਇਹਨੂੰ ਕਰ ਰਹੇ ਆ। ਸਾਰੀਆਂ ਲਾਲ ਮਿਰਚਾਂ ਅੱਡ ਕੀਤੀਆਂ, ਭਿੰਡੀਆਂ ਅੱਡ ਕੀਤੀਆਂ ਤੇ
ਹੁਣ ਹੀ ਚੌਂਕੜਾ।
ਲਾਲ ਮਿਰਚਾਂ ਹੀ ਅੱਡ ਕੀਤੀਆਂ।
ਚਲ ਹੁਣ ਆ ਜਾਂਦੇ, ਹੁਣ ਨਹੀਂ ਕੋਈ ਡਰ।
ਤੇ ਅਸੀਂ ਹੁਣ ਵੰਡ ਲਈਆਂ, ਵੰਡ ਲਈਆਂ ਅਸੀਂ ਹੁਣ। ਹੁਣ ਅਸੀਂ ਆਪੋ ਆਪਣੀਆਂ ਸੁਕਾਉਣੀਆਂ, ਆਪੋ ਆਪਣੇ ਅਚਾਰ ਪਾਉਣਾ, ਅਚਾਰ ਹੀ ਇਕੱਠਾ ਪਾਉਣਾ, ਅਚਾਰ ਹੀ ਇਕੱਠਾ ਪਾਉਣਾ ਵਾ, ਹਨਾ।
ਇੱਧਰ ਆਉਣ ਦੇ।
ਹਾਂ, ਅਚਾਰ ਅਸੀਂ ਇਕੱਠਾ ਪਾਵਾਂਗੀਆਂ, ਹਨਾ। ਚਾਰ ਨਨਾਣ ਭਰਜਾਈ ਇਕੱਠਾ ਪਾਵਾਂਗੀਆਂ, ਇਕੱਠਾ ਪਾਵਾਂਗੀਆਂ। ਹਾਂਜੀ, ਅਸੀਂ ਹੁਣ ਇਹਨਾਂ ਦੀਆਂ ਡੰਡੀਆਂ ਤੋੜ ਰਹੇ ਹਾਂ ਜੀ, ਤੇ ਡੰਡੀਆਂ ਤੋੜ ਕੇ ਫਿਰ ਇਹਨਾਂ ਨੂੰ ਧੋ ਕੇ ਤੇ ਚੀਰੇ ਦੇਵਾਂਗੇ, ਫਿਰ ਅਸੀਂ ਇਕੱਠਾ ਬਣਾਵਾਂਗੇ ਅਚਾਰ, ਮੈਂ ਤੇ ਭਾਬੀ। ਹਾਂਜੀ, ਫਿਰ ਆਪਾਂ ਬਣਾਵਾਂਗੇ ਇਹਦਾ ਅਚਾਰ ਚੀਰੇ ਦੇ ਕੇ। ਠੀਕ ਹੈ ਜੀ।